ਵੀਰ ਨੂੰ ਗਏ ਨੂੰ ਸੱਤ ਸਾਲ ਹੋ ਗਏ ਅੱਜ।
ਹਾਂਜੀ, ਸੱਤ ਸਾਲ।
ਕਿਵੇਂ ਬੀਤੇ ਸੱਤ?
ਬਹੁਤ ਔਖੇ ਬੀਤੇ ਆ। ਅਜੇ ਵੀ ਭਰਾ ਦੇ ਭੁਲੇਖੇ ਪੈਂਦੇ, ਭਰਾ ਦੀ ਗੱਡੀ ਆਣ ਕੇ ਕੱਢਦੀ, ਭਰਾ ਨੇ ਆਉਣਾ, ਫੋਨ ਤੇ ਗੱਲ ਕਰੂਗਾ, ਭਰਾ ਆਵੇਗਾ, ਦੁੱਖ ਸੁੱਖ ਸੁਣੇਗਾ ਭੈਣ ਦਾ। ਪਰ ਉਹਦੀਆਂ ਯਾਦਾਂ 'ਚ ਚਲੀ ਜਾਣਾ ਮੈਂ ਵੀ। ਬਹੁਤ ਦੁੱਖ ਆ ਮੈਨੂੰ ਭਰਾ ਦਾ ਆਪਦੇ ਦਾ।
ਕਹਿੰਦਾ ਭਰਾ ਤੇ ਭੈਣ ਦਾ ਕਿਹੋ ਜਿਹਾ ਰਿਸ਼ਤਾ ਹੁੰਦਾ ਹੈ?
ਇਹ ਰਿਸ਼ਤਾ ਹੀ ਵੱਖਰਾ ਹੁੰਦਾ ਦੁਨੀਆ ਨਾਲੋਂ।
ਦੁਨੀਆ ਨਾਲੋਂ ਵੱਖਰਾ ਰਿਸ਼ਤਾ ਹੁੰਦਾ।
ਬਹੁਤ ਸਮਝਦਾਰ ਸੀ ਮੇਰਾ ਭਰਾ।
ਅਹ ਕੁਛ ਤੁਹਾਡੇ ਭਰਾ ਦੇ ਨਾਂ ਦੇ ਉੱਤੇ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਉਹਨੂੰ ਯਾਦ ਰੱਖਣ ਵਾਸਤੇ ਕੁਛ, ਉਹ ਹੋਈਆਂ ਗੱਲਾਂ ਪੂਰੀਆਂ?
ਨਾ ਜੀ, ਕੋਈ ਨਹੀਂ ਪੂਰੀ ਹੋਈ। ਹੁਣ ਘਲੋਟੀ ਦੀ ਸੜਕ ਬਣੀ, ਨਾ ਸਕੂਲ ਦਾ ਰੱਖਿਆ ਗਿਆ। ਗੇਟ ਦੀ ਮੰਗ ਕੀਤੀ ਸੀ ਵੀ ਗੇਟ ਬਣੇ ਉਹਦੀ ਯਾਦ ਦੇ ਵਿੱਚ। ਗੇਟ ਬਣਨਾ ਵੀ ਚਾਹੀਦਾ ਹੈ, ਪਤਾ ਲੱਗੇ ਵੀ ਇੱਥੇ ਸ਼ਹੀਦ ਹੋਇਆ ਕੋਈ ਪੁਲਵਾਮਾ ਹਮਲੇ ਦੇ ਵਿੱਚ, ਕਿਸੇ ਨੂੰ ਕੀ ਪਤਾ ਉਸ ਤਰ੍ਹਾਂ।
ਸਾਲ ਹੋ ਗਏ ਮਾਂ ਤੋਂ ਜੁਦਾ ਹੋਏ।
ਹਾਂਜੀ, ਸੱਤ ਸਾਲ। ਹਾਂ ਹਾਂ, ਸੱਤ ਸਾਲ ਹੋ ਗਏ।
ਕਿੱਦਾਂ ਲੱਗਦਾ ਸੱਤ ਸਾਲ?
ਬੜਾ ਔਖਾ ਲੱਗਦਾ, ਬੜਾ ਹੀ ਔਖਾ ਲੱਗਦਾ। ਤੁਹਾਨੂੰ ਪਤਾ ਹੀ ਹੈ, ਮਾਵਾਂ ਦਾ ਪੁੱਤ ਕਿਤੇ ਬਾਹਰ ਚਲਾ ਜੇ ਤੇ ਮੁੜ ਮੁੜ ਵੇਂਦੀਆਂ, ਫੋਨ ਕਰਦੀਆਂ ਮੁੜ ਮੁੜ। ਪੁੱਤ ਨੂੰ ਸੱਤ ਸਾਲ ਹੋ ਗਏ।
ਬੱਚੇ ਵੀ ਪੁੱਛਦੇ ਹੋਣਗੇ?
ਬੱਚੇ ਵੀ ਪੁੱਛਦੇ ਆ, ਬੱਚਾ ਵੀ ਸਵਾਲ ਕਰਦਾ।
ਮਾਂ ਦੀਆਂ ਅੰਦਰਾਂ ਤਾਂ ਚੱਲਦਾ ਹੀ।
ਪੱਲੇ ਨਹੀਂ ਕੁਛ ਰਹਿ ਗਿਆ ਸਰੀਰ ਦੇ।
ਘਲੋਟੀ ਪਿੰਡ ਦਾ ਜੈਮਲ ਸਿੰਘ, ਜੋ ਉਸ ਟਾਈਮ ਹਾਦਸਾ ਹੋਇਆ ਵਾ ਆਤੰਕਵਾਦੀਆਂ ਨਾਲ, ਉਹਨਾਂ ਨੇ ਬੱਸ ਉਡਾਈ ਆ ਜੀ, ਡਰਾਈਵਿੰਗ ਕਰਦਾ ਜੀ ਉਸ ਉਸ ਸਮੇਂ ਬਹੁਤ ਮਾੜੀ ਘੜੀ ਸੀ ਉਸ ਸਮੇਂ ਜੀ। ਜਿਹੜਾ ਉਹ ਕਾਲਾ ਦਿਨ ਸਾਡੇ ਪਿੰਡ ਦਾ, ਉਹ ਬਹੁਤ ਮਾੜਾ ਦਿਨ ਸੀ ਉਸ ਸਮਾਂ। ਜਿਹੜੀ ਜੀ ਇਹ ਪਰਿਵਾਰ ਦੀ ਮੰਗ ਆ ਜੀ, ਵੇਖੋ, ਇੱਕ ਤਾਂ ਇਹਨਾਂ ਨੇ ਮੰਗ ਕੀਤੀ ਸੀ ਵੀ ਸਾਡਾ ਸਕੂਲ ਸਾਡੇ ਪਿੰਡ ਦਾ ਜੀ ਸਕੂਲ, ਇੱਕ ਨਾਂ ਉਹਨਾਂ ਨੇ ਜੈਮਲ ਸਿੰਘ ਦੇ ਨਾਂ ਤੇ ਸਕੂਲ ਆ ਗਿਆ ਜੀ ਘਲੋਟੀ ਦਾ ਵੱਡਾ ਜੀ। ਇੱਕ ਇਹਨਾਂ ਨੇ ਰੋਡ ਦੀ ਮੰਗ ਕੀਤੀ ਸੀ ਯਾਰ, ਰੋਡ ਇਹਨਾਂ ਦੇ ਨਾਂ ਤੇ, ਜੈਮਲ ਸਿੰਘ ਦੇ ਨਾਂ ਤੇ ਘਲੋਟੀ ਰੋਡ ਬਣ ਰਿਹਾ ਜੀ ਨਵਾਂ ਅਠਾਰਾਂ ਫੁੱਟਾ ਜੀ। ਇੱਕ ਇਹਨਾਂ ਨੇ ਗੇਟ ਦੀ ਮੰਗ ਕੀਤੀ ਸੀ ਜੀ ਵੀ ਸਾਡੇ ਪਿੰਡ ਦਾ ਇੱਕ ਜ- ਸ਼ਹੀਦ ਜੈਮਲ ਸਿੰਘ ਦਾ ਗੇਟ ਬਣਿਆ ਜਾਵੇ ਜੀ, ਆਉਂਦੇ ਜਾਂਦਿਆਂ ਨੂੰ ਪਤਾ ਲੱਗੇ ਜੀ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਚ ਸ਼ਹੀਦ ਜੈਮਲ ਸਿੰਘ ਦਾ ਗੇਟ ਫਰੰਟ ਤੇ ਬਣਿਆ ਜਾਵੇ ਕੋਟ ਈਸੇ ਖਾਂ, ਜਦੋਂ ਘਲੋਟੀ ਪਿੰਡ ਘਲੋਟੀ ਨੂੰ ਰੋਡ ਜਾਂਦਾ ਉਸ ਰੋਡ ਤੇ ਜੀ। ਇੱਕ ਇਹਨਾਂ ਨੇ ਮੰਗੇ ਆ ਵੀ ਹੁਣ ਇਹਨਾਂ ਦਾ ਬੱਚਾ ਇੱਕ ਜਿਹੜਾ ਛੋਟਾ ਸ਼ਹੀਦ ਜੈਮਲ ਸਿੰਘ ਤੋਂ, ਇਹਨਾਂ ਦਾ ਬ੍ਰਦਰ ਜੈਮਲ ਸਿੰਘ ਦਾ, ਉਹ ਬਾਹਰ ਰਹਿੰਦਾ ਜੀ। ਇਹਨਾਂ ਨੇ ਮੰਗ ਕੀਤੀ ਵੀ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ। ਉਹ ਮਾਂ ਪਿਓ ਤੋਂ ਦੂਰ ਰਹਿੰਦਾ ਜੀ, ਮਲੇਸ਼ੀਆ ਰਹਿੰਦਾ ਵਾ, ਉੱਥੇ ਜਾਣਾ ਪੈਂਦਾ ਜੀ। ਉਹ ਹਰ ਬਾਛੀ ਤੇ ਵਾਪਸ ਆਉਂਦਾ ਵਾ, ਚੌਦਾਂ ਚੌਦਾਂ ਫਰਵਰੀ ਨੂੰ ਇੱਥੇ ਉਦੋਂ ਪਹਿਲਾਂ ਆ ਜਾਂਦਾ ਜੀ। ਇਹਨਾਂ ਦੀ ਮੰਗ ਇਹ ਆ ਵੀ ਸਾਡੇ ਬੱਚੇ ਨੂੰ ਕੋਈ ਨੌਕਰੀ ਦਿੱਤੀ ਜਾਵੇ, ਸੋ ਆਪਦੇ ਮਾਂ ਪਿਓ ਕੋਲ ਰਵੇ, ਇਸ ਜਗ੍ਹਾ ਜਗ੍ਹਾ ਤੇ ਰਵੇ, ਆਪਦੇ ਮਾਂ ਪਿਓ ਦੀ ਦੇਖਭਾਲ ਕਰੇ, ਉਹਨਾਂ ਨੂੰ ਲੋੜ ਆ ਜੀ ਇਸ ਸਮੇਂ।
ਬਿਲਕੁਲ ਜੀ, ਮੇਰਾ ਪਿੰਡ ਘਲੋਟੀ ਉਹ ਪਿੰਡ ਹੈ ਜਿੱਥੋਂ ਦੇ ਸ਼ਹੀਦ ਜੈਮਲ ਸਿੰਘ।
ਪੁਲਵਾਮਾ ਹਮਲੇ ਵਿੱਚ ਉਸ ਹਮਲੇ ਵਾਲੇ ਦਿਨ ਜਿਹੜੀ ਇੱਕ ਟਰੱਕ ਨਾਲ ਇੰਸੀਡੈਂਟ ਹੁੰਦਾ ਹੈ, ਉਸ ਦਿਨ ਇੰਸੀਡੈਂਟ ਵਾਲੇ ਦਿਨ ਉਸ ਟਰੱਕ ਨੂੰ ਡਰਾਈਵ ਕਰ ਰਹੇ ਸੀ। ਤਾਂ ਸ਼ਹੀਦ ਜੈਮਲ ਸਿੰਘ ਉਹ ਹਨ। ਮੈਂ ਗੱਲ ਕਰਾਂ ਜਿੱਥੋਂ ਦੀ ਵੀ ਸਰਕਾਰਾਂ ਨੇ ਉਸ ਸਮੇਂ ਵਾਅਦੇ ਕੀਤੇ, ਚਾਹੇ ਯਾਦਗਾਰੀ ਗੇਟ ਬਣਾਉਣ ਦੀ ਗੱਲ ਹੋਵੇ, ਪਿੰਡ ਨੂੰ ਉਹਦੀ ਸੜਕ ਨੂੰ ਸ਼ਹੀਦ ਦੇ ਨਾਮ ਤੇ ਉਸ ਸੜਕ ਦਾ ਨਾਮ ਸ਼ਹੀਦ ਜੈਮਲ ਸਿੰਘ ਮਾਰਗ ਰੱਖਣ ਦੀ ਗੱਲ ਹੋਵੇ, ਪਿੰਡ ਦੇ ਸਕੂਲ ਦੇ ਵਿੱਚ ਉਹਨਾਂ ਦੇ ਨਾਮ ਤੇ ਸਕੂਲ ਦਾ ਨਾਮ ਰੱਖਣ ਦੀ ਗੱਲ ਹੋਵੇ, ਪਰ ਜੇ ਜਦੋਂ ਸਰਦਾਰ ਜੈਮਲ ਸਿੰਘ ਸ਼ਹੀਦ ਹੁੰਦੇ ਹਨ, ਉਸ ਸਮੇਂ ਮੈਂ ਮੈਂ ਸਤਾਰਾਂ ਸਾਲ ਦੀ ਉਮਰ ਸੀ ਮੇਰੀ, ਤਾਂ ਮੈਂ ਬਹੁਤ ਛੋਟਾ ਸੀ। ਹੁਣ ਮੈਂ ਨਵੀਂ ਟਰਮ ਦੇ ਵਿੱਚ ਮੈਂ ਸਰਪੰਚ ਬਣਿਆ, ਤਾਂ ਮੇਰੇ ਪਿੰਡ ਵੱਲੋਂ ਤੇ ਮੇਰੇ ਵੱਲੋਂ, ਮੇਰੀ ਸਮੁੱਚੀ ਪੰਚਾਇਤ ਵੱਲੋਂ ਇਹ ਕੋਸ਼ਿਸ਼ ਰਹੂਗੀ ਕਿ ਅਸੀਂ ਵੀ ਉਸ ਸਾਡੇ ਪਿੰਡ ਦੇ ਸ਼ਹੀਦ ਦੀ ਯਾਦ ਵਜੋਂ ਕੋਈ ਸਾਡੀ ਕੋਸ਼ਿਸ਼ ਜ਼ਰੂਰ ਕਰਾਂਗੇ। ਅਸੀਂ ਜਿੰਨੇ ਜੋਗੇ ਹੋਏ ਅਸੀਂ ਜ਼ਰੂਰ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਵੀ ਇਹ ਗੁਜ਼ਾਰਿਸ਼ ਕਰੂੰਗਾ, ਚਾਹੇ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੋਵੇ, ਚਾਹੇ ਸਟੇਟ ਸਰਕਾਰ ਦੀ ਹੋਵੇ, ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ, ਪਰਿਵਾਰ ਦੀ ਬੜੀ ਵੱਡੀ ਮੰਗ ਹੈ, ਸੱਤ ਸਾਲ ਬੀਤਣ ਦੇ ਬਾਅਦ ਵੀ ਉਹ ਯਾਦਗਾਰੀ ਗੇਟ ਹਾਲੇ ਨਹੀਂ ਬਣਿਆ, ਤਾਂ ਮੈਂ ਇਹੀ ਕਹੂੰਗਾ ਕਿ ਉਹ ਗੇਟ ਦਾ ਕੰਮ ਛੇਤੀ ਤੋਂ ਛੇਤੀ ਕੰਪਲੀਟ ਹੋਣਾ ਚਾਹੀਦਾ।